ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ 51ਵੇਂ ਬਾਰੇ। ਸੋ ਭਾਗ 50ਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੇ ਧਰਮੇ ਹੋਰਾਂ ਦਾ ਗਰੁੱਪ ਹੁੰਦਾ ਹੈ, ਉਹ ਬੇਲੀ ਰਾਮ ਜਿਹੜਾ ਆੜ੍ਹਤੀਆ ਹੁੰਦਾ ਹੈ ਤੇ ਬਾਣੀਆ ਵੀ ਹੁੰਦਾ ਹੈ, ਉਹਨੂੰ ਘੇਰੀ ਬੈਠਾ ਹੈ ਤੇ ਉਹਦੇ ਵਹੀ ਖਾਤੇ ਚੈੱਕ ਕਰ ਰਿਹਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਬੇਲੀ ਰਾਮਾ, ਤੇਰੀ ਆੜ੍ਹਤੀ ਦੀ ਦੁਕਾਨ ਉੱਤੇ ਕਿੰਨੀ ਵਾਰ ਦਾਣਿਆਂ ਦੀ ਕੱਟ ਕਟੌਤੀ ਹੋਈ ਹੈ, ਯਾਦ ਹੈ ਤੈਨੂੰ? ਉਹ ਜਦੋਂ ਬਾਈ ਜੀ ਆਂਦੇ ਨੇ ਵੀ ਕੋਈ ਵੀ ਲੈਣਾ ਦੇਣਾ ਨਹੀਂ ਹੈਗਾ, ਫਿਰ ਪੁੱਛ ਪੜਤਾਲ ਨੂੰ ਸੁੱਟ ਖੂਹ ਵਿੱਚ। ਬੇਲੀ ਰਾਮ ਨੇ ਮੁੜ ਜਮਨੇ ਨੂੰ ਆਖਿਆ ਵੀ ਬਾਈ ਜੀ, ਨਾਵੇਂ ਤੇ ਟੇਢੀ ਫਿਰੋ ਤੇ ਨਵੀਂ ਰਸੀਦ ਧਰਮ ਸਿੰਘ ਨੂੰ ਲਿਖ ਦੇਵੋ। ਅੱਜ ਤੋਂ ਸਰਦਾਰ ਨਰੈਣ ਸਿੰਘ ਦਾ ਹਿਸਾਬ ਹਮੇਸ਼ਾ ਲਈ ਬੇਬਾਕ। ਉਹ ਚਾਚਾ ਜਮਨਿਆ, ਦੋ ਗੱਬਣ ਤੇ ਦੋ ਸੂਈਆਂ ਝੋਟੀਆਂ ਬਾਪੂ ਤੇਰੇ ਕੋਲ ਬੰਨ੍ਹ ਕੇ ਗਿਆ ਸੀ ਕਿ ਨਹੀਂ? ਉਹ ਖਰੀਆਂ ਦੁੱਧ ਵਰਗੀਆਂ, ਸਾਡਾ ਮੁੱਕ ਮਕਾ ਕਦੋਂ ਦਾ ਹੋ ਚੁੱਕਾ ਹੈ। ਮੈਂ ਦੇਵੀ ਦੀ ਸਹੁੰ ਖਾ ਕੇ ਆਖਦਾ। ਜਮਨਾ ਕਿਸੇ ਤਰ੍ਹਾਂ ਧਰਮੇ ਨੂੰ ਢੈਲਾ ਕਰਨਾ ਚਾਹੁੰਦਾ ਸੀ। ਨਹੀਂ, ਹੁਣ ਮੇਰਾ ਬਕਾਇਆ ਤੁਹਾਡੇ ਵੱਲ ਨਿਕਲਦਾ। ਇਹਨਾਂ ਵਹੀਆਂ ਨੇ ਮੇਰਾ ਕਾਮਾ ਪਿਓ ਘਰੋਂ ਕੱਢ ਕੇ ਸਾਧ ਬਣਾ ਦਿੱਤਾ। ਧਰਮੇ ਨੇ ਅਗਾਂਹ ਵਧ ਕੇ ਅਲਮਾਰੀ ਵਿੱਚੋਂ ਬਾਕੀ ਵਹੀਆਂ ਵੀ ਧੂਹ ਲਈਆਂ ਹੁਣ। ਕਾਮਰੇਡ, ਉਹ ਜੋਰਾ ਸਿੰਘ ਨੂੰ ਸੈਂਟ ਮਾਰੀ ਉਹਨੇ ਵੀ ਟੀਨ ਉਲਟਾ ਇਹਦੇ ਤੇ। ਹਾਏ ਬੌੜੀ ਨਾ! ਟੀਨ ਉਲਟਣਾ ਸੁਣ ਕੇ ਜਮਨਾ ਦਾਸ ਵਹੀਆਂ ਉੱਤੇ ਪੈ ਗਿਆ। ਦੇਵੀ ਦੀ ਸਹੁੰ, ਮੈਂ ਮਾਰਿਆ ਜਾਊਂਗਾ, ਲੁੱਟਿਆ ਜਾਊਂਗਾ ਮੈਂ। ਧਰਮ ਸਿਆਂ, ਬਖਸ਼ ਲੈ, ਤੂੰ ਚਾਰ ਮਹੀਆਂ ਲੈ ਜਾ, ਤੂੰ ਹੋਰ ਮੰਗ, ਪਰ ਮੇਰਾ ਬੇੜਾ ਨਾ ਰੋੜ੍ਹ। ਵਹੀਆਂ ਉੱਤੇ ਪਏ ਨੇ ਸਿਰ ਉੱਚਾ ਚੁੱਕਦਿਆਂ ਹੱਥ ਬੰਨ੍ਹ ਦਿੱਤੇ। ਚਾਚਾ ਜਮਨਿਆ, ਕਦੇ ਤੇਰੇ ਬਾਬੇ ਨੇ ਮੇਰੇ ਬਾਬੇ ਤੋਂ 10 ਰੁਪਈਏ ਲੈ ਕੇ ਇਸ ਪਿੰਡ ਵਿੱਚ ਹੱਟੀ ਪਾਈ ਸੀ। ਇਹ ਸੱਚ ਹੈ, ਤੁਸੀਂ ਸਾਨੂੰ ਪਾਲਿਆ ਵਸਾਇਆ, ਪਰ ਹੁਣ ਕਿਉਂ ਬਾਬੇ ਦਾ ਕੀਤਾ ਕਤਰਿਆ ਖੂਹ ਪਾਉਂਦਾ ਹੈ? ਜਮਨਾ ਹੁਣ ਲਟਕੜੀਆਂ ਲੈਣ ਲੱਗ ਪਿਆ ਵੀ ਮਖਿਆ ਤੂੰ ਮੂੰਹੋਂ ਮੰਗ, ਪਰ ਵਹੀਆਂ ਨਾ ਸਾੜ। ਦੇਵੀ ਦੀ ਸਹੁੰ, ਤੈਨੂੰ ਉਹੀ ਕੁਝ ਮਿਲੂਗਾ। ਇਹ ਹਵੇਲੀ, ਦੁਕਾਨਾਂ, ਆੜ੍ਹਤ, ਬੈਂਕਾਂ ਵਿੱਚ ਪਿਆ ਧਨ ਤੇ ਰਾਜਧਾਨੀ ਵਾਲੀ ਕੋਠੀ, ਇਹ ਸਭ ਕੁਝ ਮੇਰੇ ਬਾਬੇ ਦੇ 10 ਰੁਪਈਆਂ ਨਾਲ ਬਣਾਈ ਹੈ। ਧਰਮਾ ਸਿਰ ਮਾਰ ਕੇ ਹੁੰਗਾਰ ਪਿਆ ਹੁਣ। ਬੇਲੀ ਰਾਮ ਹੱਥ ਜੋੜ ਕੇ ਅੱਗੇ ਆ ਗਿਆ ਵੀ ਤੂੰ ਉਸੇ ਬਾਬੇ ਦਾ ਪੋਤਾ ਐ, ਸਾਡੀ ਰੱਖ ਲੈ, ਅੰਦਰ ਖਾਤੇ ਜੋ ਮਰਜ਼ੀ ਲੈ ਜਾ, ਸਾਡੀ ਭੰਡੀ ਨਾ ਕਰ, ਪਰ ਇਹ ਮਾਇਆ ਤੁਹਾਡੀ ਐ, ਪਰ ਰੱਬ ਦੇ ਵਾਸਤੇ ਵਹੀਆਂ ਨਾ ਸਾੜ। ਠੱਕੇ ਮਾਰੇ ਬਾਂਦਰ ਵਾਂਗ ਉਹ ਕੰਬੀ ਜਾ ਰਿਹਾ ਸੀਗਾ। ਉਹ ਕਾਮਰੇਡਾ, ਵਹੀਆਂ ਨਾਲ ਜਮਨਾ ਦਾਸ ਵੀ ਮਚਣ ਦੇ ਹੁਣ, ਉਲਟ ਦੇ ਟੀਨ। ਜੋਰਾ ਸਿੰਘ ਨੇ ਕਨਸਤਰ ਉਲਟਿਆ ਹੀ ਸੀਗਾ ਕਿ ਜਮਨਾ ਦਾਸ ਲੇਟਣੀ ਖਾ ਕੇ ਵਹੀਆਂ ਤੋਂ ਪਾਸੇ ਹੋ ਗਿਆ। ਬੇਲੀ ਰਾਮ ਨੇ ਦੋਵੇਂ ਹੱਥੋਂ ਟੀਨ ਬੋਚਣਾ ਚਾਹਿਆ, ਪਰ ਧੜੇ ਨੇ ਦੁਨਾਲ ਉਸਦੀ ਵੱਖੀ ਨੂੰ ਲਾ ਦਿੱਤੀ ਹੁਣ। ਬਾਣੀਆ ਉੱਥੇ ਹੀ ਡਿੱਗ ਪਿਆ, ਤੇਲ ਗਟ-ਗਟ ਕਰਕੇ ਵਹੀਆਂ ਉੱਤੇ ਪੈਣ ਲੱਗ ਪਿਆ। ਮਿੱਟੀ ਦੇ ਤੇਲ ਦੀ ਬਦਬੂ ਨਾਲ ਚੁਬਾਰਾ ਭਰ ਗਿਆ। ਦੋਹਾਂ ਭਰਾਵਾਂ ਉੱਠ ਕੇ ਧਰਮੇ ਦੇ ਪੈਰ ਫੜ ਲਏ। ਵਹੀਆਂ ਸਾੜ ਕੇ ਤੁਹਾਡੇ ਕੁਝ ਪੱਲੇ ਨਹੀਂ ਪੈਣਾ। ਓਏ ਦੁਸ਼ਮਣੋ, ਨਾ ਸਾੜੋ, ਵਾਸਤਾ ਤੁਹਾਡੇ ਵੱਡਿਆਂ ਦਾ। ਐਦੋਂ ਤਾਂ ਮੱਖਿਆ ਸਾਨੂੰ ਹੀ ਮਾਰ ਲਵੋ। ਜਮਨਾ ਰੋਣ ਲੱਗ ਪਿਆ। ਆਪਣੀਆਂ ਕਰਨੀਆਂ ਦਾ ਫਲ ਇੱਥੇ ਹੀ ਭੋਗ ਲਵੋ, ਅਗਾਂਹ ਔਖੇ ਹੋਵੋਗੇ। ਸੰਤ ਰਾਮ ਬੇਲੀ ਰਾਮ ਦੀਆਂ ਨੱਤੀਆਂ ਦਾ ਮਨ ਵਿੱਚ ਵਜਨ ਹਾੜ ਰਿਹਾ ਸੀਗਾ। ਚਾਹੀਦਾ ਤਾਂ ਇਹ ਸੀ ਵੀ ਤੁਹਾਨੂੰ ਜਿਉਂਦਿਆਂ ਨੂੰ ਵਹੀਆਂ ਵਿੱਚ ਸਾੜਿਆ ਜਾਵੇ, ਪਰ ਪਹਿਲਾਂ ਤੁਸੀਂ ਆਪਣੀਆਂ ਕਰਤੂਤਾਂ ਸੜਦੀਆਂ ਅੱਖੀਂ ਵੇਖ ਲਵੋ। ਇਹ ਤੁਹਾਡੇ ਉੱਤੇ ਤਰਸ ਸਮਝੋ, ਤੁਹਾਨੂੰ ਖਿੱਚ ਕੇ ਲੋਕਾਂ ਦੀ ਕਚਹਿਰੀ ਵਿੱਚ ਨਹੀਂ ਲੈ ਗਏ।
ਜੋਰਾ ਸਿੰਘ ਤੇਲ ਪਾ ਕੇ ਪਾਸੇ ਹੋ ਗਿਆ। ਅਮਲੀਆ, ਸੀਖ ਘਸਾ। ਧਰਮੇ ਨੇ ਸੰਤੂ ਨੂੰ ਹੁਕਮ ਝਾੜ ਦਿੱਤਾ ਤੇ ਆਪ ਦੋਹਾਂ ਭਰਾਵਾਂ ਵੱਲ ਦੁਨਾਲੀ ਸਿੰਨ੍ਹ ਕੇ ਖਲੋ ਗਿਆ ਉਹ। ਮਖਿਆ, ਸਾਨੂੰ ਚੁਬਾਰਿਓਂ ਬਾਹਰ ਤਾਂ ਹੋ ਜਾਣ ਦਿਓ। ਹਾੜੇ ਸਰਦਾਰੋ ਮਰ ਗਏ, ਸਾਡੇ ਸਾਹਮਣੇ ਤਾਂ ਨਾ ਸਾੜੋ। ਉਹਨਾਂ ਆਖਰੀ ਵਾਸਤਾ ਪਾਇਆ ਹੁਣ। ਨਹੀਂ, ਅਸੀਂ ਤੁਸੀਂ ਇਕੱਠੇ ਸਾੜ ਵੇਖਾਂਗੇ। ਕਾਮਰੇਡ ਵਿਅੰਗ ਨਾਲ ਮੁਸਕਾ ਪਿਆ। ਸੀਖ ਦੇ ਘਸਣ ਦੀ ਦੇਰ ਸੀ, ਲੰਬ ਚੁਬਾਰੇ ਦੀ ਛੱਤ ਨੂੰ ਜਾ ਲੱਗੀ। ਜੋਰੇ ਨੇ ਕੋਲ ਖਲੋਤੇ ਕੰਬੀ ਜਾ ਰਹੇ ਬੇਲੀ ਰਾਮ ਨੂੰ ਦਾੜ-ਦਾੜ ਦੋ ਗੋਲੀਆਂ ਮਾਰ ਦਿੱਤੀਆਂ ਹੁਣ। ਹਾੜੇ ਨਾ। ਬਾਕੀ ਗੱਲ ਉਹਦੇ ਮੂੰਹ ਵਿੱਚ ਹੀ ਮੁੱਕ ਗਈ। ਵਗਦਾ ਲਹੂ ਰੋਕਣ ਲਈ ਵੱਖੀ ਉੱਤੇ ਇੱਕ ਹੱਥ ਰੱਖਿਆ ਤੇ ਦੂਜਾ ਪਲ ਗੇੜਾ ਖਾ ਕੇ ਡਿੱਗ ਪਿਆ ਉਹ। ਰਹਿਮ ਸਰਦਾਰਾ, ਅਸੀਂ ਤੇਰੇ ਰੱਖਣ ਦੇ ਆਂ। ਜਮਨਾ ਡਿੱਗਦੇ ਭਰਾ ਨੂੰ ਵੇਖ ਕੇ ਅੱਖਾਂ ਮੀਟ ਗਿਆ। ਤੁਹਾਨੂੰ ਜੋਕਾਂ ਨੂੰ ਮਿਟਾਉਣ ਵਾਸਤੇ ਤਾਂ ਹਥਿਆਰ ਚੁੱਕਣੇ ਪਏ। ਤਰਸ ਬਾਬੇ ਨੇ ਕੀਤਾ, ਪਿਓ ਨੇ ਸਾਰੀ ਕਮਾਈ ਤੁਹਾਡੀਆਂ ਗੋਗੜਾਂ ਵਿੱਚ ਪਾ ਦਿੱਤੀ। ਮੈਂ ਤਾਂ ਹੁਣ ਬਦਲ ਹੀ ਲੈ ਸਕਦਾ। ਉਸ ਜਮਨੇ ਦੀ ਡੁੱਬ-ਡੁੱਬ ਜਾਂਦੀ ਛਾਤੀ ਵਿੱਚ ਦੋਵੇਂ ਘੋੜੇ ਦੱਬ ਦਿੱਤੇ। ਹਾਏ ਮਾਰਤਾ! ਜਮਨੇ ਦੀ ਹੂਕ ਚੁਬਾਰੇ ਨਾਲ ਪਿੰਡ ਵਿੱਚ ਚੀਰ ਗਈ। ਉਹ ਤੜਪਦਾ ਤੜਪਦਾ ਅੱਗ ਤੋਂ ਪਰ੍ਹਾਂ ਹੋ ਗਿਆ। ਬੇਲੀ ਰਾਮ ਦੇ ਘੁੰਗਰਾਲੇ ਵਾਲਾਂ ਨੂੰ ਝੱਟ ਹੀ ਅੱਗ ਚੱਟ ਗਈ। ਵਹੀਆਂ ਤੋਂ ਨੁੱਚੜਦਾ ਤੇਲ ਉਸ ਵੱਲ ਨੂੰ ਵਗ ਤੁਰਿਆ ਸੀਗਾ। ਅੱਗ ਨੇ ਚੁਬਾਰੇ ਦਾ ਚੌਖਾ ਹਿੱਸਾ ਘੇਰ ਲਿਆ। ਸੰਤੂ ਬੇਲੀ ਰਾਮ ਦੀਆਂ ਨੱਤੀਆਂ ਚੁਬਾਰੇ ਦੀ ਦੇਹਲੀ ਉੱਤੇ ਖਲੋਤਾ ਤਾੜਦਾ ਰਿਹਾ। ਉਹ ਹੁਣ ਖੜ੍ਹਾ ਕੀ ਕਰਦਾ ਐਂ? ਤੁਰਦਾ ਨਹੀਂ? ਜੋਰਾ ਸੰਤੂ ਨੂੰ ਕਾਹਲੀ ਕਰਨ ਲਈ ਕੂਹਣੀ ਮਾਰ ਗਿਆ। ਅਮਲੀ ਉਹਨਾਂ ਨਾਲ ਤੁਰਦਾ ਖਿਆਲ ਕਰਨ ਲੱਗਿਆ ਵੀ ਨੱਤੀਆਂ 2 ਤੋਲੇ ਦੀਆਂ ਜ਼ਰੂਰ ਹੋਣਗੀਆਂ। ਇਹ ਕਿਹੋ ਜਿਹੇ ਬੰਦੇ ਨੇ, ਨਾ ਖਾਂਦੇ ਨੇ ਤੇ ਨਾ ਖਾਣ ਦਿੰਦੇ ਨੇ। ਚੁਬਾਰਿਓਂ ਬਾਹਰ ਨਿਕਲਦਿਆਂ ਧਰਮੇ ਨੇ ਦੋ ਫੈਰ ਹੋਰ ਕਰਕੇ ਪਿੰਡ ਨੂੰ ਚੱਜ ਨਾਲ ਖ਼ਬਰਦਾਰ ਕਰ ਦਿੱਤਾ ਕਿ ਜਿਹੜਾ ਸਾਡੇ ਸਾਹਮਣੇ ਆਇਆ, ਉਡਾ ਦਿੱਤਾ ਜਾਵੇਗਾ। ਕੋਈ ਜੀਅ ਪਿੰਡ ਵਿੱਚੋਂ ਬਾਣੀਏ ਭਰਾਵਾਂ ਦੀ ਮਦਦ ਨੂੰ ਨਾ ਆਇਆ। ਬਾਣੀਏ ਦਾ ਬਾਕੀ ਜਵਾਕ ਜੱਲਾ ਗੁਆਂਢੀ ਜੱਟਾਂ ਦੇ ਘਰ ਜਾ ਲੁਕਿਆ ਸੀਗਾ। ਧਰਮੇ ਹੋਰੀਂ ਜੇਤੂ ਸਿਪਾਹੀਆਂ ਵਾਂਗ ਪੌੜੀਆਂ ਉਤਰੇ। ਘਰੋਂ ਨਿਕਲਦੇ ਹੀ ਉਹਨਾਂ ਨੇ ਨਾਅਰੇ ਗਜਾ ਦਿੱਤੇ ਵੀ ਇਨਕਲਾਬ ਜਿੰਦਾਬਾਦ। ਪਿੰਡ ਦੇ ਇੱਕ ਮੋੜ ਉੱਤੇ ਉਹਨਾਂ ਦਾ ਸ਼ੰਭੂ ਅਤੇ ਛੱਤੋ ਨਾਲ ਟਕਰਾਅ ਹੋ ਗਿਆ। ਉਹ ਆ ਬਈ ਛੱਤੋ ਭਲਵਾਨਾ, ਤੇਰੇ ਵੱਲ ਵੀ ਥੋੜ੍ਹਾ ਜਿਹਾ ਨਾਵਾਂ ਨਿਕਲਦਾ ਹੈ। ਧਰਮੇ ਨੇ ਦੁਨਾਲੀ ਉਹਦੀ ਹਿੱਕ ਨੂੰ ਲਾਉਂਦਿਆਂ ਉਸ ਨੂੰ ਕੰਧ ਨਾਲ ਖੜ੍ਹਾ ਕਰ ਦਿਆ। ਸ਼ੰਭੂ ਉਹਨਾਂ ਨੂੰ ਦੇਖਦੇ ਸਾਰ ਪਿਛਾਂਹ ਨੂੰ ਹੀ ਭੱਜ ਗਿਆ। ਛੱਤੋ ਭਲਵਾਨ ਨੇ ਆਪਣੀ ਥਾਂ ਟੋਕੀ ਸੁੱਟਦਿਆਂ ਡਾਢ ਮਾਰੀ ਵੀ ਵੇਖਿਓ ਭਰਾਵੋ, ਕਿਤੇ ਜਾਹ ਜਾਂਦੀ ਨਾ ਕਰ ਦਿਓ। ਉਹ ਠੰਢ ਲੱਗੇ ਬੋਤੇ ਵਾਂਗ ਕੰਬ ਉੱਠਿਆ ਸੀਗਾ। ਵੱਡੇ ਬਦਮਾਸ਼ ਦਾ ਦਿਲ ਚਿੜੀ ਦੇ ਬੱਚੇ ਵਾਂਗ ਰੁਕ-ਰੁਕ ਕੇ ਸਾਹ ਲੈਣ ਲੱਗ ਪਿਆ ਹੁਣ। ਭਰਾ ਤਾਂ ਤੂੰ ਖੂਨ ਚੂਸਣ ਵਾਲੀਆਂ ਜੋਕਾਂ ਦਾ ਐ, ਸਾਡਾ ਤਾਂ ਤੂੰ ਦੁਸ਼ਮਣ ਐ, ਗੱਦਾਰ ਐ। ਧੜਾ ਇੱਕਦਮ ਭਬਕਾਰ ਪਿਆ। ਉਹ ਨਹੀਂ, ਮੈਂ ਭੁੱਲ ਗਿਆ ਭਰਾਵੋ, ਬਖਸ਼ ਲਓ। ਛੱਤੋ ਨੇ ਦੋਵੇਂ ਕੰਨ ਫੜ ਲਏ, ਹਲੇ ਛੋਟੇ ਬਦਮਾਸ਼ਾਂ ਨੂੰ ਨਹੀਂ ਮਾਰਨਾ। ਕਾਮਰੇਡ ਨੇ ਦੁਨਾਲ ਉਹਦੇ ਹੱਥ ਰੱਖ ਦਿੱਤਾ। ਪੁੱਤਰਾ, ਬੰਦਾ ਬਣ ਜਾ, ਨਹੀਂ ਅਗਲੇ ਗੇੜੇ। ਧਰਮੇ ਨੇ ਸਮਝੇ ਜਾਣ ਲਈ ਗੱਲ ਵਿਚਾਲੇ ਛੱਡ ਦਿੱਤੀ। ਬੰਦਾ ਹੁਣੇ ਬਣ ਗਿਆ, ਮੇਰੀ ਕਦੇ ਮਾੜੀ ਨਾ ਸੁਣੋਗੇ ਹੁਣ। ਉਡੇ ਉਡੇ ਛੱਤੋ ਨੇ ਤੌਬਾ ਕਰ ਲਈ। ਉਹ ਤਿੰਨੋਂ ਛੱਤੋ ਨੂੰ ਛੱਡ ਕੇ ਹੁਣ ਪਿੰਡੋਂ ਬਾਹਰ ਆ ਗਏ। ਜਮਨੇ ਅਤੇ ਬੇਲੀ ਰਾਮ ਦੇ ਮਾਰੇ ਜਾਣ ਨਾਲ ਇਲਾਕੇ ਵਿੱਚ ਮੁੜ ਤਰਥੱਲ ਪੈ ਗਿਆ। ਖਾਂਦੇ ਪੀਂਦੇ ਘਰਾਂ ਦੇ ਸ਼ਰੀਫ ਆਦਮੀਆਂ ਸਰਕਾਰ ਦੀ ਨਹੁੰ ਚੋਣੀ ਸ਼ੁਰੂ ਕਰ ਦਿੱਤੀ। ਉਹ ਨਾ ਭਾਈ ਰਾਜ ਹੈ ਤੇ ਨਾ ਹੀ ਕੋਈ ਕਾਨੂੰਨ ਹੈ। ਹੁਣ ਤਾਂ ਡਾਂਗ ਵਾਲੇ ਦੀ ਮੱਝ ਹੈ ਉਰੇ। ਕਈ ਸ਼ਾਹੂਕਾਰ ਫੱਕਰਵਾਲ ਦਾ ਕਾਰਾ ਵੇਖ ਕੇ ਸਮਾਨ ਚੁੱਕ ਕੇ ਸ਼ਹਿਰ ਜਾ ਵਰਾਜੇ। ਦੇਣਦਾਰਾਂ ਨੇ ਦੋਹਾਂ ਸ਼ਾਹੂਕਾਰਾਂ ਦੇ ਮਾਰੇ ਜਾਣ ਉੱਤੇ ਮਨ ਹੀ ਮਨ ਬੜੀ ਖੁਸ਼ੀ ਮਨਾਈ ਵੀ ਚੰਗਾ ਹੋਇਆ ਦੋ ਕਾਲੇ ਨਾਗ ਚਿੱਪ ਦਿੱਤੇ।
ਵਹੀਆਂ ਸਾੜਨ ਨਾਲ ਜੋਰੇ ਹੋਰੀਂ ਲੋਕਾਂ ਦੇ ਦਿਲ ਵਿੱਚ ਸੂਰਮੇ ਬਣ ਗਏ ਸਨ। ਭਾਵੇਂ ਦੋਵੇਂ ਮਹਾਜਨ ਕਿੰਨੇ ਬੇਰਹਿਮ ਸਨ, ਕਾਰੋਂ ਬਾਦਸ਼ਾਹ ਵਾਂਗ ਮੁਰਦੇ ਦੇ ਮੂੰਹ ਵਿੱਚੋਂ ਪੈਸਾ ਕੱਢਣ ਤੱਕ ਜਾਂਦੇ ਸਨ ਉਹ, ਪਰ ਲਹੂ ਵਗੀਆਂ ਅਧਸੜੀਆਂ ਲਾਸ਼ਾਂ ਵੇਖ ਕੇ ਲੋਕ ਹਾਅ ਦਾ ਨਾਅਰਾ ਮਾਰਨੋਂ ਨਾ ਰਹਿ ਸਕੇ। ਕਰੁਣਾਮਈ ਹਾਲਤ ਵਿੱਚ ਮਨੁੱਖ ਇੱਕ ਦਰਿੰਦੇ ਲਈ ਵੀ ਪਿਘਲ ਜਾਂਦਾ ਹੈ। ਧਰਮੇ ਹੋਰਾਂ ਦੇ ਨਿਕਲ ਜਾਣ ਪਿੱਛੋਂ ਲੋਕਾਂ ਝਟਾ-ਝਟ ਚੂਹਿਆਂ ਵਾਂਗ ਘਰਾਂ ਦੀਆਂ ਖੁੱਡਾਂ ਵਿੱਚੋਂ ਸਿਰ ਕੱਢ ਲਏ। ਚੁਬਾਰੇ ਨੂੰ ਅੱਗ ਲੱਗੀ ਵੇਖ ਕੇ ਹਰ ਆਦਮੀ ਪਾਣੀ ਦੀ ਬਾਲਟੀ ਲੈ ਕੇ ਆ ਗਿਆ। ਅੱਗ ਉੱਤੇ ਛੇਤੀ ਉਹ ਕਾਬੂ ਪਾ ਲਿਆ ਗਿਆ, ਪਰ ਲਾਸ਼ਾਂ ਦਾ ਅਨਰਥ ਵੇਖ ਕੇ ਸਾਰਿਆਂ ਮਨ ਭਰ ਲਿਆ। ਬਹੁਤ ਹੀ ਮਾੜਾ ਕੰਮ ਹੋਇਆ, ਪਿੰਡ ਵਿੱਚ ਇਸ ਤਰ੍ਹਾਂ ਦਾ ਕਹਿਰ ਕਦੇ ਨਹੀਂ ਵਰਤਿਆ ਸੀਗਾ। ਦੋਵੇਂ ਭਰਾ ਬੜੇ ਚੰਗੇ ਸਨ ਅਤੇ ਅੜੇ ਥੁੜੇ ਸਭ ਦਾ ਬੂਤਾ ਲਾਹ ਦਿੰਦੇ ਸਨ। ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪੱਤ ਨਹੀਂ। ਸ਼ੋਰਾਂ ਨੇ ਉੱਠ ਕੇ ਇਲਾਕੇ ਦੇ ਮੁਖੀ ਮਾਰ ਘੱਤੇ ਨੇ। ਜਿਉਂ-ਜਿਉਂ ਭੀੜ ਜੁੜ ਰਹੀ ਸੀ, ਭਾਂਤ-ਭਾਂਤ ਦੀਆਂ ਗੱਲਾਂ ਹੁੰਦੀਆਂ ਸਨ। ਜਮਨਾ ਦਾਸ ਦਾ ਪਰਿਵਾਰ ਪਿੱਟ-ਪਿੱਟ ਪਾਗਲ ਹੋ ਰਿਹਾ ਸੀਗਾ। ਕਿਸਾਨ ਮੁੰਡਿਆਂ ਦੀ ਢਾਣੀ ਲਾਸ਼ਾਂ ਵੇਖ ਕੇ ਆ ਕੇ ਕਹਿ ਰਹੀ ਸੀ ਵੀ ਜੋਰਾ ਤੇ ਧਰਮਾ ਮਾਵਾਂ ਨਿੱਤ-ਨਿੱਤ ਨਹੀਂ ਜੰਮਣੇ। ਸੂਰਮਿਆਂ 21 ਦੀ ਹੱਥੀਂ 31 ਪਾ ਕੇ ਵਿਖਾ ਦਿੱਤੀ। ਹੁਣ ਪੁੱਠੀਆਂ ਛਾਲਾਂ ਮਾਰੋ, ਵਹੀਆਂ ਤਾਂ ਸੁਆਹ ਹੋ ਗਈਆਂ। ਮਨੁੱਖੀ ਹਮਦਰਦੀ ਦੀ ਮਹਿਕ ਤੋਂ ਬਿਨਾਂ ਜਾਤੀ ਜਮਾਤੀ ਹਿੱਤਾਂ ਦੇ ਅਣਦਿਸਦੇ ਕੰਡੇ ਵੀ ਤਿੱਖੇ ਹੋਈ ਜਾ ਰਹੇ ਸਨ। ਇਲਾਕੇ ਦਾ ਸਮੁੱਚਾ ਪ੍ਰਭਾਵ ਮੁੰਡਿਆਂ ਨੂੰ ਭਗਤ ਸਿੰਘ ਦੇ ਸਾਥੀ ਆਖਣ ਲੱਗ ਪਿਆ ਸੀ। ਥਾਣੇਦਾਰ ਲਾਲ ਸਿੰਘ ਨੇ ਪੱਕੀ ਮੁਖਬਰੀ ਅਨੁਸਾਰ ਪਿੰਡ ਆਉਣ ਤੋਂ ਪਹਿਲਾਂ ਬਿੱਕਰ ਨੂੰ ਉਹਦੇ ਖੇਤੋਂ ਫੜ ਲਿਆ, ਕਿਉਂਕਿ ਬਿੱਕਰ ਧਰਮੇ ਹੋਰਾਂ ਨਾਲ ਵਰਜਣ ਦੇ ਬਾਵਜੂਦ ਖੇਤੋਂ ਪਿੰਡ ਤੱਕ ਆਇਆ ਸੀਗਾ। ਮਧਰਾ, ਮੈਲੀ ਗਲ ਪਾਈ ਪੱਗ, ਲੰਬਾ ਪਿੰਜਣੀਆਂ ਤੱਕ ਖੱਦਰ ਦਾ ਕੁੜਤਾ, ਨੰਗੇ ਪੈਰਾਂ ਨਾਲ ਮੁਲਜ਼ਮ ਬਣਿਆ ਬਿੱਕਰ ਥਾਣੇਦਾਰ ਦੀ ਘੋੜੀ ਦੇ ਅੱਗੇ ਅੱਗੇ ਭੱਜਾ ਜਾ ਰਿਹਾ ਸੀ। ਜਦੋਂ ਘੋੜੀ ਬਰਾਬਰ ਆਉਂਦੀ ਸੀ ਤਾਂ ਥਾਣੇਦਾਰ ਦੀ ਚਮੋਟਾ ਚੜ੍ਹੀ ਬੈਂਤ ਸਾੜ ਕਰਦੀ ਮੌਰਾਂ ਵਿੱਚ ਆ ਪੈਂਦੀ। ਪਿੱਠ ਦੀ ਅੱਗ ਦੇ ਭਾਂਬੜਾਂ ਉਸ ਨੂੰ ਦੁੜਕੀ ਪਾਇਆ ਹੋਇਆ ਸੀਗਾ। ਬਿੱਕਰ ਦਿਆ ਪੁੱਤਰਾ ਰੁਕ, ਥਾਣੇਦਾਰ ਨੇ ਦਮ ਖੜ੍ਹੇ ਪਏ ਮੁੰਡੇ ਨੂੰ ਖਿਲਾਰ ਲਿਆ। ਇਸ ਕਿੱਕਰ ਨੂੰ ਆ ਕੇ ਜੱਫੀ ਪਾ ਲੈ। ਮੁੰਡੇ ਨੇ ਦੇਖਿਆ ਵੀ ਕਿੱਕਰ ਮੋਟੇ ਕਾਲੇ ਕੀੜਿਆਂ ਨਾਲ ਭਰੀ ਪਈ ਸੀ। ਉਹ ਲਾਲ ਸਿੰਘ ਵੱਲ ਵੇਖ ਕੇ ਰੁਕ ਗਿਆ। ਘੋੜੀ ਉਸ ਦੇ ਸਿਰ ਉੱਤੇ ਬਲਾ ਬਣੀ ਖਲੋਤੀ ਸੀਗੀ। ਮੇਰਾ ਕਸੂਰ ਸੱਚੇ ਪਾਤਸ਼ਾਹ, ਮੁੰਡਾ ਹੱਥ ਬੰਨ੍ਹ ਖਲੋਤਾ। ਓ ਕੰਜਰਾ, ਹਲੇ ਤੂੰ ਕਸੂਰ ਪੁੱਛਦਾ? ਥਾਣੇਦਾਰ ਨੇ ਤਿੰਨ ਚਾਰ ਬੈਂਤ ਧਰ ਦਿੱਤੀਆਂ। ਜਦੋਂ ਬਿੱਕਰ ਪਿਛਾਂਹ ਹਟਦਾ, ਉਹ ਘੋੜੀ ਹੋਰ ਅੱਗੇ ਕਰ ਲੈਂਦਾ। ਤੇਰੇ ਪਿਓ ਨੇ ਸ਼ਾਹਾਂ ਦਾ ਕਿੰਨਾ ਦੇਣਾ ਸੀ? ਹਜ਼ੂਰ, ਹਿਸਾਬ ਤਾਂ ਉਹੀ ਜਾਣਨ, ਦੇਣਾ ਹੱਥ ਬੰਨ੍ਹ ਕੇ ਸੀਗਾ। ਬਿੱਕਰ ਨੇ ਫੇਰ ਹੱਥ ਜੋੜ ਲਏ। ਗੋਲੀ ਮਾਰਨ ਨੂੰ ਤੂੰ ਹੀ ਆਖਿਆ ਸੀਗਾ? ਨਾ ਮਹਾਰਾਜ, ਮੈਂ ਵਹੀਆਂ ਸਾੜਨ ਨੂੰ ਆਖਿਆ ਸੀਗਾ। ਨਾਲੇ ਮਾਰਿਆਂ ਸਾਨੂੰ ਕੀ ਮਿਲ ਜਾਂਦਾ? ਮੁੰਡੇ ਨੇ ਬੈਂਤ ਦੀ ਅੱਗ ਤੋਂ ਡਰਦਿਆਂ ਸੁਭਾਵਿਕ ਹੀ ਸੱਚ ਕਹਿ ਦਿੱਤਾ। ਚੱਲ ਚੱਲ, ਕਿੱਕਰ ਨੂੰ ਪਾ ਜੱਫੀ, ਨਹੀਂ ਤੇਰੀਆਂ ਹੱਡੀਆਂ ਤੋੜ ਦਿਆਂਗਾ। ਸ਼ੋਕ ਦੀ ਬੈਂਤ ਨੇ ਮੌਰਾਂ ਦੇ ਜੋੜ ਹਿਲਾ ਦਿੱਤੇ ਉਹਦੇ। ਬੌੜੀ ਮਾਪਿਓ, ਮੈਂ ਗੋਲੀ ਮਾਰਨ ਬਾਰੇ ਕੁਝ ਨਹੀਂ ਆਖਿਆ। ਕਿਉਂ ਕਿਉਂ ਗਰੀਬ ਨੂੰ ਮਾਰਦੇ ਹੋ? ਮੁੰਡਾ ਅੱਕ ਭਰ ਆਇਆ। ਤਾਇਆ ਨੰਬਰਦਾਰਾ, ਤੂੰ ਹੀ ਬਚਾ ਲੈ ਯਾਰ, ਮੈਂ ਨਾਹੱਕ ਆਂ। ਬਿੱਕਰ ਨੇ ਪਿੰਡੋਂ ਆਉਂਦੇ ਨੰਬਰਦਾਰ ਨੂੰ ਵੇਖ ਕੇ ਵਾਸਤਾ ਪਾਇਆ। ਥਾਣੇਦਾਰ ਨੂੰ ਲੱਗਾ ਵੀ ਮੁੰਡਾ ਜਰਕ ਜਾਵੇਗਾ। ਉਹ ਘੋੜੀ ਉੱਤੋਂ ਲਹਿ ਪਿਆ ਹੁਣ। ਵਾਗ ਇੱਕ ਸਿਪਾਹੀ ਨੂੰ ਫੜਾ ਕੇ ਉਸ ਬਿੱਕਰ ਨੂੰ ਮੁਰਗੇ ਵਾਂਗ ਗਲੋਂ ਆ ਫੜਿਆ ਅਤੇ ਕਿੱਕਰ ਕੋਲ ਖਿੱਚ ਕੇ ਲੈ ਆਇਆ ਉਹ। ਜਾਂ ਤਾਂ ਧਰਮਾ ਤੇ ਜੋਰਾ ਅੱਜ ਦੀ ਰਾਤ ਵਿੱਚ ਹੀ ਫੜਾ ਦੇ, ਨਹੀਂ ਤੇਰੀ ਅੱਜ ਰਾਤ ਨੂੰ ਹੀ ਟਿਕਟ ਕੱਟ ਦੇਣੀ ਹੈ ਮੈਂ। ਥਾਣੇਦਾਰ ਨੇ ਕਸਾਰ ਮੁੰਡੇ ਨੂੰ ਝੰਜੋੜ ਕੇ ਕਿੱਕਰ ਨਾਲ ਵਗਾਹ ਮਾਰਿਆ।
ਥਾਣੇਦਾਰ ਦੇ ਚੌੜੇ ਚੁਗਾਠੇ ਅੱਗੇ ਉਹ ਕਤੂਰਾ ਹੀ ਲੱਗਦਾ ਸੀਗਾ। ਲਗਾਤਾਰ ਮਾਰ ਨਾ ਸਹਿੰਦਿਆਂ ਤੇ ਝਿਜਕਦਿਆਂ ਝਿਜਕਦਿਆਂ ਉਸਨੇ ਕੀੜੀਆਂ ਵਾਲੇ ਕਿੱਕਰ ਨੂੰ ਵਲਾਵਾਂ ਪਾ ਲਿਆ। ਸ਼ੱਕਰ ਉੱਤੇ ਡਿੱਗਦੀਆਂ ਮੱਖੀਆਂ ਵਾਂਗ ਭੁੱਖੇ ਕੀੜਿਆਂ ਕਿਸਾਨ ਮੁੰਡੇ ਨੂੰ ਤੋੜ-ਤੋੜ ਖਾਣਾ ਸ਼ੁਰੂ ਕਰ ਦਿੱਤਾ। ਉਹ ਦੁਹਾਈਆਂ ਪਾਉਂਦਾ, ਚਾਂਗਰਾਂ ਮਾਰਦਾ ਕਿੱਕਰ ਦੀ ਜੱਫੀ ਛੱਡ ਕੇ ਵਾਹਣ ਵਿੱਚ ਮੱਲੋ-ਮੱਲੀ ਲਿਟ ਪਿਆ। ਕੀੜਿਆਂ ਦੀਆਂ ਦੰਦੀਆਂ ਨੇ ਪੀੜਾਂ ਦਾ ਹੜ੍ਹ ਵਗਾ ਦਿੱਤਾ। ਉਹਦੇ ਬੌੜੀਆਂ ਪਾਉਂਦੇ ਉੱਤੇ ਵੀ ਬੈਂਤ ਬੁੜਕਦੀ ਰਹੀ। ਇਹਨੂੰ ਹਥਕੜੀ ਮਾਰ ਲਵੋ, ਰਾਤੀਂ ਇਹਦਾ ਧੰਦਾ ਭੁਗਤਾ ਦੇਣਾ। ਲਾਲ ਸਿੰਘ ਨੇ ਸਿਪਾਹੀਆਂ ਨੂੰ ਇਸ਼ਾਰਾ ਦਿੱਤਾ। ਹੁਣ ਮੁੰਡੇ ਦਾ ਪਿੰਡਾ ਬੈਂਤਾਂ ਦੀ ਮਾਰ ਤੋਂ ਬਚਿਆ ਵੀ ਲਾਲ ਸੂਹੇ ਧੱਫੜਾਂ ਨਾਲ ਭਰ ਗਿਆ ਸੀਗਾ। ਲਾਲ ਸਿੰਘ ਦੀ ਸ਼ਾਹਾਂ ਵੱਲੋਂ ਮੁੱਠੀ ਗਰਮ ਹੁੰਦੀ ਸੀ। ਚੁਬਾਰਾ, ਵਹੀਆਂ ਤੇ ਅੱਧ ਸੜੀਆਂ ਲਾਸ਼ਾਂ ਵੇਖ ਕੇ ਉਹ ਗੁੱਸੇ ਨਾਲ ਪਾਟਣ ਨੂੰ ਆ ਗਿਆ। ਲਾਸ਼ਾਂ ਪੋਸਟਮਾਰਟਮ ਨੂੰ ਭੇਜ ਕੇ ਉਸ ਪਿੰਡ ਨੂੰ ਗਾਲ੍ਹਾਂ ਦੀ ਸੂੜ ਧਰ ਲਈ ਵੀ ਸੂਰ ਦਿਓ ਬੱਚਿਓ, ਬਾਹਰੋਂ ਆ ਕੇ ਤਿੰਨ ਛੋਹਰ ਪਿੰਡ ਦੇ ਸ਼ਾਹੂਕਾਰ ਨੂੰ ਦਿਨ ਦਿਹਾੜੇ ਮਾਰ ਗਏ ਤੇ ਤੁਸੀਂ ਅੰਦਰ ਵੜ ਗਏ, ਲੁਕ ਗਏ, ਲਾਹਨਤ ਹੈ ਤੁਹਾਡੇ ਤੇ। ਤੁਹਾਡੇ ਵਡੇਰੇ ਤਾਂ ਸੂਰਮੇ ਸਿੰਘ ਸਨ, ਜ਼ਾਲਮ ਤੁਰਕਾਂ ਨਾਲ ਲੋਹਾ ਲੈਣ ਵਾਲੇ ਸਨ ਉਹ। ਤੁਸੀਂ ਗੀਦੀਆਂ ਨੇ ਬਹਾਦਰ ਕੌਮ ਦਾ ਨਾਂ ਡੋਬ ਦਿੱਤਾ। ਸ਼ੰਭੂ ਉਹਦੀ ਕੁਰਸੀ ਦੇ ਪਿੱਛੇ ਖਲੋਤਾ ਧਾਹਾਂ ਮਾਰੀ ਜਾ ਰਿਹਾ ਸੀ। ਥਾਣੇਦਾਰ ਨੇ ਛੱਤੋ ਬਦਮਾਸ਼ ਨੂੰ ਗਵਾਹੀ ਲਈ ਵੰਗਾਰਿਆ। ਉਹ ਕੰਨਾਂ ਨੂੰ ਹੱਥ ਲਾਉਂਦਾ ਹੋਇਆ ਬੋਲਿਆ ਵੀ ਮਾਪਿਓ, ਜੇ ਇੰਨਾ ਬੁਰਾ ਲੱਗਦਾ ਹੈ ਤਾਂ ਤੁਸੀਂ ਓ ਗੋਲੀ ਮਾਰ ਦਿਓ। ਤੈਨੂੰ ਤਾਂ ਮੇਰੇ ਨਾਲ ਗਲੀ ਵਿੱਚ ਮਿਲੇ ਸੀ। ਸ਼ੰਭੂ ਨੇ ਰੋਣਾ ਰੋਕ ਕੇ ਗਿਲੇ ਨਾਲ ਆਖਿਆ ਉਹਨੂੰ, ਹੋ ਤੂੰ ਤਾਂ ਸਾਡਾ ਬਥੇਰਾ ਹੱਡ ਖਾਧਾ ਹੈ, ਮੂਤ ਪੀਤਾ ਹੈ, ਹੁਣ ਗਵਾਹੀ ਨਹੀਂ ਦੇ ਸਕਦਾ? ਸ਼ੰਭੂ ਨੂੰ ਇੱਕਦਮ ਗੁੱਸਾ ਆ ਗਿਆ, ਜਿਵੇਂ ਛੱਤੋ ਵੀ ਕਾਤਲਾਂ ਨਾਲ ਮਿਲਿਆ ਹੋਇਆ ਸੀਗਾ। ਗਵਾਹੀਆਂ ਵਾਲੀ ਗੱਲ ਵਿੱਚੇ ਛੱਡ ਕੇ ਥਾਣੇਦਾਰ ਨੇ ਬਿੱਕਰ ਨੂੰ ਅੱਗੇ ਲਾ ਕੇ ਤੋਰ ਲਿਆ। ਹਨੇਰਾ ਪੈ ਚੁੱਕਿਆ ਸੀਗਾ। ਉਸ ਬਿੱਕਰ ਤੋਂ ਥੋੜ੍ਹੀ ਵਿੱਥ ਪਾ ਕੇ ਸਿਪਾਹੀਆਂ ਨਾਲ ਅੱਟੀ ਸੱਟੀ ਕਰ ਲਈ। ਚਾਰ ਸਿਪਾਹੀ ਬਿੱਕਰ ਨੂੰ ਨਹਿਰ ਦੇ ਸੰਘਣੇ ਕਾਹੇ ਵਿੱਚ ਲੈ ਗਏ। ਦੋ ਨੇ ਉਸ ਨੂੰ ਬਾਹਾਂ ਤੋਂ ਖਿੱਚ ਕੇ ਖਿਲਾਰ ਲਿਆ, ਤੀਜੇ ਨੇ ਰਾਈਫਲ ਉਸ ਦੀ ਹਿੱਕ ਨਾਲ ਲਾ ਲਈ ਹੁਣ। ਚੌਥੇ ਨੇ ਵਾਸਤੇ ਪਾ ਕੇ ਆਖਿਆ ਵੀ ਓਏ ਭਰਾਵਾ, ਸਾਡੇ ਕੋਲੋਂ ਕਿਉਂ ਖੂਨ ਕਰਾਉਣਾ? ਤੇਰੀ ਜਾਨ ਜਾਊਗੀ, ਪਾਪ ਵਾਧੂ ਸਾਨੂੰ ਚੜ੍ਹ ਜਾਣਾ। ਬਿੱਕਰ ਸੱਚਮੁੱਚ ਹੀ ਦਹਿਲ ਗਿਆ ਸੀਗਾ। ਉਹ ਕੰਬਦੇ ਨੇ ਹੌਂਕਾ ਰੋਕ ਕੇ ਆਖਿਆ ਵੀ ਤੁਸੀਂ ਮੈਨੂੰ ਛੱਡ ਦਿਓ, ਮੈਂ ਮੁੜ ਪਿੰਡ ਵੀ ਨਹੀਂ ਆਉਂਦਾ। ਉਹ ਨਹੀਂ ਓ ਕਮਲਿਆ, ਧਰਮੇ ਹੋਰਾਂ ਨੇ ਤਾਂ ਆਥਣ ਸਵੇਰ ਫੜੀ ਜਾਣਾ ਹੈ ਤੇ ਅੱਜ ਕੱਲ੍ਹ ਅਨੋਭੜ ਕਾਤਲ ਕਿੰਨਾ ਕੁ ਚਿਰ ਭੱਜ ਸਕਦਾ ਹੈ? ਤੇਰੀ ਜਾਨ ਮੁਫ਼ਤ ਵਿੱਚ ਚਲੀ ਜਾਣੀ ਹੈ। ਸ਼ਾਇਦ ਉਹ ਅੱਜ ਰਾਤ ਲੁੱਡੀ ਰਾਤ ਰਹਿਣ। ਬਿੱਕਰ ਅਚੇਤ ਹੀ ਕਹਿ ਗਿਆ। ਬੈਂਤਾਂ ਦੀ ਮਾਰ, ਕੀੜਿਆਂ ਦੀ ਬੇਦਰਦ ਕਟਾਈ ਤੇ ਹੁਣ ਸੜਦੀ ਸੜਦੀ ਗੋਲੀ ਨੇ ਸਾਥੀਆਂ ਦੀ ਵਫ਼ਾਦਾਰੀ ਨਾਲੋਂ ਜਾਨ ਪਿਆਰੀ ਕਰ ਦਿੱਤੀ ਹੁਣ, ਜਿਹੜੀ 84 ਲੱਖ ਜੂਨਾਂ ਪਿੱਛੋਂ ਮਸੀਂ ਮਿਲੀ ਸੀ। ਕਿਹਦੇ ਕੋਲ? ਸਿਪਾਹੀਆਂ ਦਾ ਸਾਹ ਕਾਹਲਾ ਪੈ ਗਿਆ। ਰਾਈਫਲ ਵਾਲੇ ਨੇ ਹੱਥ ਢਿੱਲੇ ਕਰ ਲਏ ਹੁਣ। ਇੰਦਰ ਬੱਕਰੀਆਂ ਵਾਲੇ ਕੋਲ। ਇੰਦਰ ਦਾ ਨਾਂ ਲੈਣ ਪਿੱਛੋਂ ਉਸ ਨੂੰ ਇੱਕਦਮ ਪਛਤਾਵਾ ਜਾਗ ਪਿਆ। ਇਹ ਤਾਂ ਯਾਰਾਂ ਨਾਲ ਧੋਖਾ ਹੋ ਗਿਆ, ਵਿਸ਼ਵਾਸਘਾਤ। ਮਾੜੀ ਗੱਲ ਹੈ, ਲਾਹਨਤ ਵਾਲੀ ਹੈ। ਪਰ ਉਹਨਾਂ ਕਿਹੜਾ ਹੁਣ ਬਚਣਾ ਹੈ, ਖਬਰੇ ਗਵਾਹੀਆਂ ਨਾ ਆਉਣ, ਉਹ ਮੁਕੱਦਮੇ ਵਿੱਚੋਂ ਛੁੱਟੀ ਜਾਣ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ 51ਵਾਂ ਤੇ ਅੱਗੇ ਹੁਣ ਕੀ ਹੁੰਦਾ ਹੈ, ਇਹ ਤੁਹਾਨੂੰ ਅਗਲੇ ਭਾਗ ਵਿੱਚ ਪਤਾ ਲੱਗੂਗਾ ਜੀ। ਸੋ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।